ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ, ਇਹੀ ਆ ਵੀ ਸਕਿੱਪ ਕਰਕੇ ਨਾ ਦੇਖਿਆ ਕਰੋ। ਵੈਸੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੁਣ ਸਾਰੇ ਫੁੱਲ ਵਾਚ ਹੀ ਕਰਦੇ ਨੇ, ਉਹਨਾਂ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ। ਨਾਲ ਜਿਨ੍ਹਾਂ ਨੇ ਆਲਰੇਡੀ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੋਇਆ ਤਾਂ ਉਹ ਆਪਦੇ ਫਰੈਂਡ ਸਰਕਲ 'ਚ ਸ਼ੇਅਰ ਜ਼ਰੂਰ ਕਰੋ। ਇੱਥੇ ਹੋ ਗਈ ਜੀ ਆਪਣੀ ਡੇਲੀ ਰੂਟੀਨ ਸ਼ੁਰੂ। ਜਿਵੇਂ ਤੁਹਾਨੂੰ ਪਤਾ ਹੈ ਨਾ, ਪਿੰਡਾਂ ਵਾਲਿਆਂ ਦੇ ਆਪਦੇ ਕੰਮ ਹੁੰਦੇ ਨੇ ਨਾ, ਸ਼ਹਿਰੀਆਂ ਦੇ ਆਪਦੇ, ਹਰ ਇੱਕ ਦੇ ਘਰ ਦਾ ਆਪਦਾ ਮਾਹੌਲ, ਆਪਦੇ ਕੰਮ ਕਾਰ ਨੇ ਹੈ ਨਾ। ਕਿਉਂਕਿ ਜਿਹੋ ਜਿਹੇ ਕੰਮ ਆਪਾਂ ਡੇਲੀ ਦੇ ਵਿੱਚ ਕਰਦੇ ਹਾਂ ਜੀ, ਉੱਦਾਂ ਦੇ ਹੀ ਆਪਾਂ ਦਿਖਾ ਸਕਦੇ ਹਾਂ। ਜੇ ਹੁਣ ਮੈਂ ਕਹਾਂ ਹੈ ਨਾ ਵੀ ਮੈਂ ਤੁਹਾਨੂੰ ਮੋਲ ਘੁਮਾਵਾਂ, ਮੈਂ ਤੁਹਾਨੂੰ ਕਿਤੇ ਉੱਥੇ ਲੈ ਕੇ ਜਾਵਾਂ, ਉੱਥੇ ਜਿੱਥੇ ਮੈਂ ਆਪ ਹੀ ਨਹੀਂ ਗਈ ਹੈਗੀ, ਉੱਥੇ ਤੁਹਾਨੂੰ ਕਿੱਥੇ ਉਹ ਤੁਹਾਨੂੰ ਕਿਵੇਂ ਦਿਖਾਵਾਂ ਹੈ ਨਾ। ਜੋ ਕੰਮ ਮੈਂ ਕਰਦੀ ਹਾਂ ਮੈਂ ਉਹੀ ਦਿਖਾਵਾਂਗੀ। ਕਈ ਲੋਕਾਂ ਨੂੰ ਇਹ ਹੋ ਜਾਂਦਾ ਵੀ ਇਹਦੇ ਵਿੱਚ ਕੀ ਗੱਲ ਆ ਹੈ ਨਾ ਬਲੌਗ 'ਚ ਦਿਖਾਉਣ ਵਾਲੀ। ਇਹਦੇ ਵਿੱਚ ਇਹੀ ਆ ਜੀ, ਕੋਈ ਕੰਮ ਵੱਡਾ ਜਾਂ ਛੋਟਾ ਨਹੀਂ ਹੁੰਦਾ ਹੈਗਾ, ਇਹ ਬੰਦੇ ਦੀ ਆਪਦੀ ਸੋਚ ਆ। ਕਿਉਂਕਿ ਘਰ ਦੇ ਕੰਮ ਕਰਨ ਨਾਲ ਕੋਈ ਬੜਾ ਛੋਟਾ ਨਹੀਂ ਬਣਦਾ ਹੈਗਾ, ਕਿਉਂਕਿ ਹਰ ਇੱਕ ਦੀ ਆਪਦੀ ਆਪਦੀ ਮਾਈਂਡ ਸੈੱਟ ਹੁੰਦਾ ਨਾ ਵੀ ਜਿਹਨੂੰ ਕੋਈ ਆਪਾਂ ਕੰਮ ਕਰਨ ਦੇ ਵਿੱਚ ਕੋਈ ਬੰਦਾ ਕਹਿੰਦਾ ਹਾਏ ਵੀ ਇਹ ਇਹੋ ਜਿਹਾ ਕੰਮ ਅਤੇ ਮੈਂ ਕਿਵੇਂ ਦਿਖਾਊਂ ਲੋਕਾਂ ਨੂੰ। ਆਪਦਾ ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ ਜੀ। ਕਿਉਂਕਿ ਮੈਂ ਵੀ ਬਿਮਾਰ ਰਹੀ ਕਈ ਦਿਨ ਦੀ, ਸਿਹਤ ਜਿਹੀ ਡਾਊਨ ਚੱਲ ਰਹੀ ਹੈ, ਉਹਦੇ ਕਰਕੇ ਬਸ ਡੈਡੀ ਬਾਹਰ ਲੱਗੇ ਹੋਏ ਸੀਗੇ ਜੀ, ਉਹਦੇ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਇਹਨਾਂ ਨੂੰ ਵੀ ਇੱਕ ਵੇਲਾ ਹੁੰਦਾ ਵੀ ਇਹਨਾਂ ਨੂੰ ਬਾਹਰ ਬੰਨ੍ਹ ਦਈਏ, ਸਗੋਂ ਬਾਹਰ ਤਾਜ਼ੀ ਹਵਾ 'ਚ ਬੈਠਣਗੇ। ਨਲਾ ਤਾਂ ਕੱਲ੍ਹ ਡੈਡੀ ਨੇ, ਡੈਡੀ ਜੀ ਨੇ ਦਿੱਤੀਆਂ ਸੀ ਇਹ, ਪਰ ਮੈਂ ਤਾਂ ਉੱਦਾਂ ਹੀ ਪਾਣੀ ਪਿਲਾ ਕੇ ਕੱਢਤਾ ਸੀ, ਕਿਉਂਕਿ ਮੇਰਾ ਮਨ ਅੱਜ ਮਤਲਬ ਸਿਹਤ ਸਹੀ ਸਹੀ ਨਹੀਂ ਸੀ, ਉਹਦੇ ਕਰਕੇ ਮੇਰਾ ਮਨ ਹੀ ਨਹੀਂ ਮੰਨਿਆ ਹੈਗਾ। ਐਕਚੁਅਲੀ ਨਾ ਡੈਡੀ ਜੀ ਲੱਗੇ ਹੋਏ ਸੀ ਪਿਆਜ਼ ਪੱਟਣ, ਅਤੇ ਵਿੱਚੇ ਪਿਆਜ਼ ਪੱਟ ਰਹੇ ਸੀ, ਵਿੱਚ ਹੀ ਜਿਹੜਾ ਆਪਣਾ ਮਤਲਬ ਇੱਕ ਤਰ੍ਹਾਂ ਦਾ ਆਪਾਂ ਲਸਣ ਜਿਹੜਾ ਪਹਿਲਾਂ ਉਹ ਪੱਟ ਲਿਆ ਸੀ, ਜਿਹੜਾ ਦੂਜਾ ਸੀ ਮੋਟੀਆਂ ਗੱਠੀਆਂ ਵਾਲਾ ਉਹ ਹਜੇ ਰਹਿੰਦਾ ਸੀ ਪੱਟਣ ਤੋਂ, ਉਹ ਪੱਟਿਆ ਏ। ਉਹ ਲੱਗੇ ਹੋਏ ਸੀ। ਉਹ ਉਹਨਾਂ ਨੂੰ ਨਾ ਇਹ ਸੀਗਾ ਵੀ ਨਾ ਤਾਂ ਮੈਂ ਪਿਆਜ਼ ਪੱਟ ਦੂੰਗਾ ਨਾਲ ਦੀ ਨਾਲ, ਉਹ ਉੱਥੇ ਭੂੰਕਾਂ ਵੱਢ ਵੱਢ ਕੇ ਰੱਖ ਰਹੇ ਸੀਗੇ ਹੈ ਨਾ। ਚਲੋ ਇਹ ਹੋ ਜਾਂਦਾ ਵੀ ਜਿਵੇਂ ਹੁਣ ਉਹ ਇੱਧਰ ਲੱਗੇ ਹੋਏ ਨੇ, ਜੇ ਹੁਣ ਆਪਾਂ ਵੀ ਉਹਨਾਂ ਨੇ ਚਲੋ ਕੱਢਣੇ ਹੁੰਦੇ ਨੇ ਹੈ ਨਾ ਪਸ਼ੂ ਬਾਹਰ, ਉਹ ਬੰਨ੍ਹ ਦਿੰਦੇ ਹੁੰਦੇ ਨੇ, ਨਵਾ ਵੀ ਦਿੰਦੇ ਨੇ ਜਿਵੇਂ ਵੀ ਹੈ ਨਾ। ਪਰ ਜੇ ਹੁਣ ਆਪਾਂ ਉਹਨਾਂ ਦੇ ਸਿਰ 'ਤੇ ਹੀ ਇਹ ਕੰਮ ਛੱਡ ਰੱਖੀਏ, ਫਿਰ ਇਹਦੇ ਵਿੱਚ ਆਪਦੇ ਮਨ ਨੂੰ ਵੀ ਬੰਦੇ ਨੂੰ ਹੁੰਦਾ, ਸਿਆਣੇ ਨੂੰ ਹੈ ਨਾ, ਵੀ ਅੱਜ ਇਹ ਕੰਮ ਮੈਂ ਕੀਤਾ ਨਹੀਂ ਹੈਗਾ, ਵੀ ਮੇਰੀ ਆਸ 'ਤੇ ਛੱਡ ਰੱਖਿਆ ਏ। ਬਾਕੀ ਜੇ ਗੱਲ ਇਹ ਹੁੰਦੀ ਹਰ ਇੱਕ ਦੇ ਆਪਦੇ ਡਿਪੈਂਡ ਆ ਜੀ। ਮੈਨੂੰ ਇਹ ਛੋਟੇ ਛੋਟੇ ਕੰਮ ਕੋਈ ਖਾਸ ਨਹੀਂ ਲੱਗਦੇ ਹੁੰਦੇ। ਮੈਨੂੰ ਇਹ ਹੁੰਦਾ ਵੀ ਸਵੇਰੇ ਸਵੇਰੇ ਜੀ ਦੋ ਤਿੰਨ ਕੁ ਘੰਟੇ ਦਾ ਕੰਮ ਹੁੰਦਾ ਏ ਹੈ ਨਾ, ਆਪਾਂ ਕੰਮ ਕਰੇ ਉਹ ਤੋਂ ਬਾਅਦ ਆਪਾਂ ਫਰੀ ਹਾਂ ਹੈ ਨਾ। ਸ਼ਾਮ ਨੂੰ ਜਾ ਕੇ ਫੇਰ ਸ਼ਾਮ ਨੂੰ ਤਾਂ ਚਲੋ ਦੋ ਚਾਰ ਚਾਰ ਘੰਟੇ ਦੇ ਵੀ ਨਹੀਂ ਹੁੰਦੇ, ਸ਼ਾਮ ਨੂੰ ਤਾਂ ਇਹ ਹੁੰਦਾ ਵੀ ਘੰਟਾ ਡੇਢ ਕੁ ਘੰਟਾ ਲੱਗਦਾ ਹੁੰਦਾ ਜਿਹੜੇ ਆਪਣੇ ਕੰਮ ਕਰਨ, ਉਹ ਵੀ ਵਿਦ ਪਸ਼ੂਆਂ ਦੇ ਜੇ ਆਪਾਂ ਕੋਈ ਕੰਮ ਕਰਨਾ ਏ ਹੈ ਨਾ। ਅਗਰ ਰੋਟੀ ਬਣਾਉਣੀ ਹੈ, ਦਾਲ ਸਬਜ਼ੀ ਬਣਾਉਣੀ ਹੈ, ਕਿਉਂਕਿ ਦਾਲ ਸਬਜ਼ੀ ਆਪਾਂ ਇੱਕ ਟਾਈਮ ਬਣਾਉਣੀ ਹੈ, ਜਾਂ ਸਵੇਰੇ ਬਣਾਵਾਂਗੇ ਜਾਂ ਸ਼ਾਮ ਨੂੰ ਹੈ ਨਾ। ਫੁਲਕੇ ਬਣਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ ਏ।
ਵੀ ਇੱਦਾਂ ਕੋਈ ਉਹ ਨਹੀਂ ਹੁੰਦੇ ਹੈਗੇ। ਬਸ ਮੈਂ ਉਹਨਾਂ ਨੂੰ ਬਾਹਰ ਬੰਨ੍ਹਿਆ ਹੀ ਸੀ। ਉਹ ਤੋਂ ਬਾਅਦ ਮੈਂ ਫਿਰ ਇੱਥੇ ਪਹਿਲਾਂ ਮੈਂ ਸਾਰਾ ਵਿਹੜਾ ਸਾਫ਼ ਕੀਤਾ ਹੋਇਆ ਸੀ, ਇੱਥੋਂ ਇੱਥੋਂ ਰਹਿੰਦਾ ਸੀ, ਕਿਉਂਕਿ ਤੁਹਾਨੂੰ ਪਤਾ ਵੀ ਜਦ ਇਹਨਾਂ ਨੂੰ ਬਾਹਰ ਬੰਨ੍ਹਦੇ ਆ ਨਾ, ਫਿਰ ਪੈਰਾਂ ਨਾਲ ਗੋਹਾ ਗੋਹਾ ਤਾਂ ਖਿੰਡ ਜਾਂਦਾ ਇਹਨਾਂ ਦੇ। ਜਿਹੜਾ ਗੋਹਾ ਖਿੰਡਿਆ ਸੀ, ਨਾਲੇ ਜਿਹੜੀ ਤੂੜੀ ਵਗੈਰਾ ਇੱਧਰੋਂ ਆ ਊ ਜਾਂਦੀ ਹੈ ਜਦੋਂ ਕੱਖ ਪਾਉਂਦੇ ਹਾਂ ਨਾ, ਫਿਰ ਉਹ ਸਾਰਾ ਸਾਫ਼ ਕਰਕੇ ਨਾਲ ਦੀ ਨਾਲ ਮੈਂ ਜਿਹੜਾ ਹਰਾ ਪਿਆ ਸੀ ਇਹਨਾਂ ਦਾ, ਉਹ ਜਦੇ ਸਾਫ਼ ਕਰਕੇ ਸੁੰਬਰ ਕੇ ਫਿਰ ਮੈਂ ਪਾਤਾ ਸੀ ਪੱਲੀ 'ਚ। ਉਹਦੇ ਮੈਨੂੰ ਇਹ ਸੀਗਾ ਵੀ ਉਹਦੇ ਚਾਰ ਫਾਇਦੇ ਨੇ ਜੀ। ਹੁਣ ਤੁਸੀਂ ਕਹੋਗੇ ਚਾਰ ਫਾਇਦੇ ਕਿਹੜੇ? ਇੱਕ ਤਾਂ ਇਹ ਹੋ ਜਾਂਦਾ ਜੀ, ਜਿਵੇਂ ਹੁਣ ਹਵਾ ਚੱਲਦੀ ਆ ਨਾ, ਫਿਰ ਉਹ ਸਾਰਾ ਉੱਡ ਕੇ ਵਿਹੜੇ 'ਚ ਆਉਂਦਾ ਹੈ ਨਾ, ਫਿਰ ਇਹ ਲੱਗਦਾ ਹੁੰਦਾ ਆਪਦੇ ਮਨ ਨੂੰ ਵੀ ਕੋਈ ਆ ਜਾਵੇ, ਅਗਲਾ ਕਹੂਗਾ ਵਿਹੜਾ ਹੀ ਨਹੀਂ ਸਾਫ਼ ਕੀਤਾ ਹੈ ਨਾ। ਇੱਕ ਵੀ ਧੁੱਪ ਨਾਲ ਸੁੱਕਦਾ ਨਹੀਂ ਹੈਗਾ ਉਹ। ਇੱਕ ਇਹ ਸੀਗਾ ਵੀ ਡੈਡ ਜੀ ਉੱਧਰ ਕੰਮ ਲੱਗੇ ਨੇ, ਚਲੋ ਉਹਨਾਂ ਦਾ ਕੰਮ ਸੌਖਾ ਹੋ ਗਿਆ, ਉਹ ਦੁਪਹਿਰ ਨੂੰ ਚੱਕਣਗੇ, ਪੱਲੀ ਚੱਕ ਕੇ ਪਾ ਦੇਣਗੇ। ਨਾਲ ਦੀ ਨਾਲ ਇਹ ਸੀਗਾ ਵੀ ਨਾਲੇ ਪਸ਼ੂ ਦਾ ਹਰਾ ਸੁੱਕੂਗਾ ਨਹੀਂ, ਉਹ ਤਾਜ਼ਾ ਹਰਾ ਖਾ ਲੈਣਗੇ। ਇਹ ਸੀਗੇ ਜੀ ਫਾਇਦੇ ਉਹਦੇ। ਬਸ ਜੀ ਆਪਣਾ ਬਾਹਰ ਦਾ ਜੋ ਵੀ ਕੰਮ ਕਾਰ ਕਰਨ ਵਾਲੇ ਸੀ, ਉਹ ਆਪਣੇ ਸਾਰੇ ਹੋ ਚੁੱਕੇ ਸੀਗੇ, ਕਿਉਂਕਿ ਜੀ ਹੁਣ ਵੈਸੇ ਹੀ ਧੁੱਪ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਆ। ਟਾਈਮ ਤਾਂ ਹਜੇ ਘੱਟ ਹੀ ਸੀਗਾ। ਡਿਊਟੀਆਂ ਵਾਲੇ ਆਪਦੀ ਡਿਊਟੀਆਂ 'ਤੇ ਚਲੇ ਗਏ ਸੀ, ਪੜ੍ਹਨ ਵਾਲਾ ਪੜ੍ਹਨ ਚਲੇ ਗਏ ਸੀ। ਮੈਂ ਔਰ ਡੈਡ ਜੀ ਰਹਿ ਜਾਂਦੇ ਹੁੰਦੇ ਹਾਂ। ਸਾਡੇ ਆਪਦੇ ਬਸ ਘਰ ਦੇ ਕੰਮ ਕਾਰ ਹੋ ਜਾਂਦੇ ਨੇ ਹੈ ਨਾ, ਉਹ ਆਪਦੇ ਲੱਗੇ ਰਹਿੰਦੇ ਹੁੰਦੇ ਨੇ ਕੁਛ ਨਾ ਕੁਛ ਕਰਨ, ਮੈਂ ਬਸ ਮੇਰੇ ਆਪਦੇ ਅੰਦਰ ਹੋ ਜਾਂਦੇ ਨੇ ਸਾਫ਼ ਸਫਾਈਆਂ ਦੇ, ਬਾਹਰ ਦੇ ਹੋ ਜਾਂਦੇ ਨੇ ਜੀ। ਬੜੇ ਵਿਹੜਿਆਂ ਦੇ ਜੀ, ਬੜੇ ਘਰਾਂ ਦੇ ਨਾ ਫਾਇਦੇ ਨੇ ਤਾਂ ਨੁਕਸਾਨ ਵੀ ਨੇ ਨਾ। ਸਾਫ਼ ਸਫਾਈ ਰੱਖਣੀ ਮੈਂ ਬਹੁਤ ਔਖੀ ਹੋ ਜਾਂਦੀ ਹਾਂ। ਕੋਈ ਨਾ ਮੈਂ ਤੁਹਾਨੂੰ ਦਿਖਾਊਂਗੀ ਹੈ ਨਾ ਆਪਣਾ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਹਜ਼ਾਰ ਕੁ ਸਬਸਕ੍ਰਾਈਬਰ ਹੋ ਜਾਣ, ਉਹ ਤੋਂ ਬਾਅਦ ਫਿਰ ਮੈਂ ਤੁਹਾਨੂੰ ਹੋਮ ਟੂਰ ਕਰਾਊਂਗੀ, ਫਿਰ ਤੁਸੀਂ ਦੱਸਿਓ ਵੀ ਹਾਂ ਵਾਕਈ ਘਰ ਵੱਡਾ ਏ ਜਾਂ ਛੋਟਾ ਏ ਹੈ ਨਾ। ਹਜੇ ਤੁਸੀਂ ਅੱਧਾ ਦੇਖਿਆ ਹੋਇਆ, ਅੱਧਾ ਨਹੀਂ ਦੇਖਿਆ ਹੋਇਆ ਹੈਗਾ। ਝਾੜੂ ਵਗੈਰਾ ਮੈਂ ਸਾਰੇ ਕਿਤੇ ਲਾ ਚੁੱਕੀ ਸੀਗੀ। ਬਸ ਮੈਨੂੰ ਉਸ ਤੋਂ ਬਾਅਦ ਸੀਗਾ ਕਿਚਨ ਸਾਫ਼ ਕੀਤੀ, ਕਿਚਨ ਸਾਫ਼ ਕਰਕੇ ਪੋਚੇ ਲਗਾ ਕੇ ਫਿਰ ਆਪਾਂ ਨਹਾ ਧੋ ਕੇ ਰੈਸਟ ਕੀਤੀ। ਰੈਸਟ ਕਰਨ ਤੋਂ ਬਾਅਦ ਇਹ ਹੈਗਾ ਸੀ ਦੁਪਹਿਰ ਦਾ ਟਾਈਮ, ਦੋ ਢਾਈ ਵਜੇ ਦਾ, ਫਤਿਹ ਆ ਗਿਆ ਸੀ। ਕੁਛ ਅੱਜ ਮੈਨੂੰ ਜਿਵੇਂ ਸਿਹਤ ਸਹੀ ਨਾ ਕਰਕੇ ਨਾ ਮੇਰਾ ਗਲਾ ਵੀ ਨਹੀਂ ਸੀ ਠੀਕ। ਫਿਰ ਮੈਂ ਇੱਥੇ ਲੱਗੀ ਸੀ ਖਿਚੜੀ ਬਣਾਉਣ। ਉਹਨੂੰ ਆਪਾਂ ਲਾਇਆ ਸੀ ਸਿੰਪਲ ਜਿਹਾ ਤੜਕਾ। ਮੈਂ ਘਿਓ ਦੇ ਨਾਲ ਹੀ ਬਣਾਈ ਸੀ। ਘਿਓ ਪਾ ਕੇ ਵਿੱਚ ਭੁੰਨ ਲਿਆ ਸੀ ਹਲਕਾ ਜਿਹਾ ਜੀਰਾ, ਵਿੱਚ ਪਾ ਕੇ ਪਿਆਜ਼। ਫਿਰ ਬਾਅਦ ਵਿੱਚ ਖਿਚੜੀ ਹਰ ਇੱਕ ਦੀ ਆਪਦੀ ਹੈ ਜੀ, ਕੋਈ ਜਿਵੇਂ ਹੈ ਨਾ ਦਾਲ ਚੌਲਾਂ ਦੀ, ਕੋਈ ਕਿਸੇ ਦਾ ਕੋਈ ਦਾਲ ਮਿਕਸ ਕਰਦਾ, ਕੋਈ ਕਿਵੇਂ, ਜੋ ਵੀ ਆਪਾਂ ਨੂੰ ਸਹੀ ਲੱਗਦੀ ਹੈ। ਇਹ ਡੱਬੇ ਦੇ ਵਿੱਚ ਨਾ ਮੈਂ ਉਸ ਦਿਨ ਹਰੀਆਂ ਮਿਰਚਾਂ ਪਾ ਕੇ ਦੇਖੀਆਂ ਸੀ, ਮੈਂ ਕਿਹਾ ਵੀ ਦੇਖਾਂ ਤਾਂ ਖਰਾਬ ਤਾਂ ਨਹੀਂ ਹੁੰਦੀਆਂ ਹੈਗੀਆਂ, ਪਰ ਇਹ ਬਿਲਕੁਲ ਜਿਵੇਂ ਦੀਆਂ ਮੈਂ ਪਾਈਆਂ ਸੀ ਉੱਦਾਂ ਦੀਆਂ ਬਹੁਤ ਸੋਹਣੀਆਂ ਫਰੈਸ਼ ਪਈਆਂ ਸੀ।
ਅਤੇ ਇਹ ਡੱਬੇ ਦੇ ਵਿੱਚ ਪਾ ਕੇ ਮੈਂ ਫਰਿੱਜ 'ਚ ਰੱਖ ਲਿਆ ਸੀ। ਅੱਗੇ ਮੈਂ ਕਈ ਵਾਰੀ ਲਿਫਾਫੇ ਨੂੰ ਗੱਠ ਲਗਾ ਕੇ ਰੱਖ ਲੈਂਦੀ, ਹੁਣ ਮੈਨੂੰ ਇਹ ਪਰ ਸਹੀ ਲੱਗਿਆ ਸੀਗਾ। ਮੈਂ ਕਿਹਾ ਹੁਣ ਆਪਾਂ ਇਹਦੇ ਵਿੱਚ ਸਟੋਰ ਕਰਿਆ ਕਰਾਂਗੇ ਵੀ ਜੋ ਵੀ ਹੋਇਆ ਕਰਨਗੀਆਂ ਹੈ ਨਾ, ਨਾਲੇ ਦਿਖਦੀਆਂ ਰਹਿੰਦੀਆਂ ਨੇ ਜੀ। ਬਸ ਫਿਰ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਲਾ ਕੇ ਤੜਕਾ, ਮੈਂ ਅਸਲ ਵਿੱਚ ਕੁੱਕਰ 'ਚ ਬਣਾ ਲਈ ਸੀ ਕਿਉਂਕਿ ਮੈਂ ਭਿਉਂ ਕੇ ਨਹੀਂ ਸੀ ਰੱਖੀ, ਮੌਕੇ 'ਤੇ ਮੇਰੀ ਸਲਾਹ ਹੋਈ ਸੀਗੀ ਹੈ ਨਾ। ਇਹ ਸੀਗਾ ਜੀ। ਫਿਰ ਮੈਂ ਜਾਣੀ ਦੋ ਤਿੰਨ ਵਿਸਲ ਮਰਾ ਲਈ ਸੀਗੀ, ਬਹੁਤ ਸੋਹਣੀ ਬਣ ਗਈ ਸੀਗੀ, ਟੇਸਟੀ ਵੀ ਬਹੁਤ ਬਣੀ ਸੀਗੀ। ਮੈਂ ਇਹ ਬਣਾ ਕੇ ਫਿਰ ਲੱਗ ਗਈ ਸੀ ਆਪਦਾ ਹੋਰ, ਮੈਂ ਕਿਹਾ ਵੀ ਚੱਲ ਇਹ ਆ ਵੀ ਸਾਰੇ ਹੀ ਖਾ ਲੈਣਗੇ। ਅਸਲ ਦੇ ਵਿੱਚ ਮੈਂ ਖਿਚੜੀ ਬਣਾ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਸੀ ਦੇਸੀ ਘਿਓ, ਤੁਸੀਂ ਦੇਖ ਸਕਦੇ ਹੋ, ਖਾ ਤਾਂ ਨਹੀਂ ਸਕਦੇ, ਪਰ ਸਾਰੇ ਹੀ ਕਹਿੰਦੇ ਸੀ ਵੀ ਸੱਚਮੁੱਚ ਬਹੁਤ ਟੇਸਟੀ ਬਣੀ ਹੈ ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਜਿਹੜਾ ਤੁਹਾਨੂੰ ਕੱਲ੍ਹ ਦਿਖਾਉਂਦੀ ਸੀਗੀ ਵੀ ਸੂਟ ਕੱਟਿਆ ਸੀ ਹੈ ਨਾ, ਕਟਿੰਗ ਕੀਤੀ ਸੀ, ਉਹ ਬਣਿਆ ਨਹੀਂ ਸੀਗਾ ਨਾ, ਵੀ ਉਹ ਆ ਗਈ ਸੀ ਮਾਮੀ ਜੀ ਹੋਣੀ, ਤਾਂ ਕਰਕੇ ਫਿਰ ਹੁਣ ਮੈਂ ਇੱਥੇ ਲੱਗੀ ਸੀ ਮਸ਼ੀਨ ਦਾ ਕਰਨ। ਇਹ ਸੀ ਵੀ ਦਾਲ ਸਬਜ਼ੀ ਮੈਂ ਕਿਹਾ ਵੀ ਚੱਲ ਫਿਰ ਬਾਅਦ 'ਚ ਬਣਾਉਂਦੇ, ਇਹ ਜ਼ਰੂਰੀ ਸੀਗਾ ਬਣਾਉਣ ਵਾਲਾ, ਤਾਂ ਕਰਕੇ ਲੱਗੀ ਸੀ ਬਣਾਉਣ। ਵੈਸੇ ਤਾਂ ਚਲੋ ਬਣ ਗਿਆ ਸੀਗਾ, ਲੈਸ ਵਗੈਰਾ ਰਹਿੰਦੀ ਸੀਗੀ ਲਗਾਉਣ ਤੋਂ, ਫਿਰ ਉਹ ਮੈਂ ਕਿਹਾ ਵੀ ਚੱਲ ਇੰਨੇ ਵੀ ਵਿਹੜੇ 'ਚ ਕੱਢ ਕੇ ਮਸ਼ੀਨ ਡਾਹੁੰਦੇ ਹਾਂ, ਨਾਲੇ ਤਾਂ ਇਹ ਹੋ ਜਾਂਦਾ ਜੀ ਵੀ ਬਾਹਰ ਚਾਨਣ ਦਾ ਫਰਕ ਪੈ ਜਾਂਦਾ, ਨਾਲੇ ਥੋੜ੍ਹੀ ਜਿਹੀ ਚਲੋ ਸਵੇਰੇ ਸ਼ਾਮ ਹੈ ਨਾ ਫਰੈਸ਼ ਜਿਹੀ ਹਵਾ ਮਿਲ ਜਾਂਦੀ ਆ। ਬਾਕੀ ਜੀ ਹਜੇ ਟਾਈਮ ਚਲੋ ਹੈਗਾ ਸੀ ਬਾਕੀ ਦੇ ਕੰਮ ਕਾਰ ਕਰਨ ਦੇ ਵਿੱਚ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਜਲਦੀ ਜਲਦੀ ਵੀ ਬਣਾ ਲਈਏ। ਬਸ ਇੱਥੇ ਮੈਂ ਕਮੀਜ਼ ਬਣਾ ਕੇ ਰੈਡੀ ਸੀ, ਆ ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਕਲਰ ਸੀਗਾ ਅਤੇ ਇਹਦੇ ਲੈਸ ਤਾਂ ਸਿੰਪਲ ਜਿਹੇ ਤਰੀਕੇ ਨਾਲ ਲਾਈ ਸੀਗੀ, ਕਿਉਂਕਿ ਕੋਈ ਡਿਜ਼ਾਇਨ ਤਾਂ ਨਹੀਂ ਸੀ ਬਣਾਇਆ, ਬਸ ਚਾਕਾਂ 'ਤੇ ਔਰ ਬਾਹਾਂ 'ਤੇ ਹੀ ਲਗਾਈ ਹੋਈ ਸੀਗੀ ਲੈਸ, ਕਿਉਂਕਿ ਮੰਮੀ ਮਤਲਬ ਜ਼ਿਆਦਾ ਕੋਈ ਡਿਜ਼ਾਇਨ ਵਗੈਰਾ ਤਾਂ ਪਾਉਂਦੇ ਨਹੀਂ ਹੈਗੇ, ਉਹ ਸਿੰਪਲ ਜਿਹੇ ਤਰੀਕੇ ਨਾਲ ਇਹ ਹੋ ਜਾਂਦਾ ਵੀ ਜਿਵੇਂ ਚਾਕਾਂ 'ਤੇ ਔਰ ਬਸ ਬਾਹਾਂ 'ਤੇ ਇਹੀ ਲਗਾਉਂਦੇ ਨੇ। ਕਮੀਜ਼ ਬਣਾ ਲਿਆ ਸੀ ਮੈਂ, ਧਾਰ ਚੋ ਲਈ ਸੀਗੀ, ਹਾਂਜੀ, ਧਾਰ ਚੋ ਕੇ ਫਿਰ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣ। ਮਸਾਲਾ ਮੈਂ ਵਿਸਲ ਨਾਲ ਭੁੰਨਿਆ ਸੀਗਾ ਕਿਉਂਕਿ ਮੈਨੂੰ ਕਾਹਲੀ ਸੀਗੀ ਜਲਦੀ। ਦੂਜੀ ਸਾਈਡ ਮੈਂ ਪਾਣੀ ਗਰਮ ਕਰਕੇ ਰੱਖ ਲਿਆ ਸੀ, ਮੈਂ ਕਿਹਾ ਵੀ ਉਨੀ ਜਲਦੀ ਸਬਜ਼ੀ ਬਣ ਜੂਗੀ, ਬਸ ਵੀ ਸਬਜ਼ੀ ਨੂੰ ਤੜਕਾ ਲਗਾ ਕੇ ਫਿਰ ਬਣਾ ਲਾਂਗੇ, ਨਾਲ ਦੀ ਨਾਲ ਬਾਹਰ ਫੁਲਕੇ ਵੀ ਜਦ ਨੂੰ ਅੰਦਰ ਸਬਜ਼ੀ ਬਣ ਜੂਗੀ। ਬਸ ਮਸਾਲਾ ਸਿੰਪਲ ਤਰੀਕੇ ਨਾਲ, ਅੱਗੇ ਤੁਹਾਨੂੰ ਮੈਂ ਦੱਸਿਆ ਹੀ ਹੋਇਆ ਤਰੀ ਵਾਲੀ ਸਬਜ਼ੀ ਦਾ। ਅਤੇ ਵਿੱਚ ਮੈਂ ਔਰ ਉਹ ਵੀ ਮੈਂ ਮਟਰ ਵੀ ਮੈਂ ਬੋਇਲ ਕਰਕੇ ਰੱਖੇ ਹੋਏ ਸੀਗੇ, ਧੋ ਕੇ ਸਮਾਰ ਕੇ ਸਾਫ਼ ਪਾਣੀ ਦੇ ਨਾਲ। ਹਾਂਜੀ, ਆਪਾਂ ਸਿੰਪਲ ਜਿਹੇ ਜਿਵੇਂ ਆਮ ਰੈਗੂਲਰ 'ਚ ਲਗਾਉਂਦੇ ਉਵੇਂ ਤੜਕਾ ਲਗਾ ਕੇ ਵਿੱਚ ਪਾ ਕੇ ਤੁਸੀਂ ਦੇਖ ਸਕਦੇ ਹੋ ਨਾ ਵੀ ਹਜੇ ਮੈਂ ਨਾਲੇ ਵਿਸਲ ਮਰਾਉਣੀ ਸੀ। ਉਸ ਤੋਂ ਪਹਿਲਾਂ ਵੀ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਲੂਣ ਮਿਰਚ ਆਪਾਂ ਘੋਲ ਕੇ ਅਗਰ ਪਾਉਂਦੇ ਹਾਂ ਨਾ ਵੀ ਉਹਦੇ ਨਾਲ ਤਰੀ ਦਾ ਬਹੁਤ ਕਲਰ ਦਾ ਫਰਕ ਰਹਿੰਦਾ ਏ। ਦੇਖੋ ਕਿੰਨੀ ਸੋਹਣੀ ਬਣੀ ਹੋਈ ਦੀ, ਕਿੰਨੀ ਸੋਹਣਾ ਕਲਰ ਆਇਆ। ਇੱਥੇ 'ਚ ਕਰਦੇ ਜੀ blog the end. Okay, bye, take care, love you all.